ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਕਿਸਾਨਾਂ ਤੇ ਕੇਂਦਰ ਵਿਚਾਲੇ ਜੋ ਮੀਟਿੰਗ ਚੱਲ ਰਹੀ ਸੀ, ਮੀਟਿੰਗ ਖਤਮ ਹੋਣ ਤੋਂ ਬਾਅਦ ਕਿਸਾਨ ਬਾਹਰ ਆ ਚੁੱਕੇ ਨੇ। ਬਾਹਰ ਆਉਂਦੇ ਹੀ ਕਿਸਾਨਾਂ ਦੇ ਵੱਲੋਂ ਵੱਡੀ ਤੇ ਖੁਸ਼ੀ ਦੀ ਖਬਰ ਸੁਣਾ ਦਿੱਤੀ। ਆਖਰ ਮੀਟਿੰਗ ਦੇ ਵਿੱਚ ਕੀ ਗੱਲਬਾਤ ਹੋਈ ਕਿ ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ ਸਰਕਾਰ ਮੰਨ ਚੁੱਕੀ ਹੈ, ਇਸ਼ਾਰਾ ਦੇ ਦਿੱਤਾ, ਧਰਨਾ ਖਤਮ ਹੋਵੇਗਾ, ਧਰਨਾ ਚੱਕਿਆ ਜਾਵੇਗਾ, ਕਿਸਾਨ ਘਰਾਂ ਨੂੰ ਜਾਣਗੇ। ਪੂਰੀ ਗੱਲਬਾਤ ਕਿਸਾਨ ਆਗੂਆਂ ਦੇ ਵੱਲੋਂ ਸਾਂਝੀ ਕੀਤੀ ਗਈ। ਇੱਕ ਵਾਰ ਤੁਹਾਨੂੰ ਸੁਣਾਉਂਦੇ ਹਾਂ ਕਿ ਅੱਜ ਦੀ ਮੀਟਿੰਗ ਤੋਂ ਬਾਅਦ ਖੁਸ਼ੀ ਦੀ ਖਬਰ ਕਿਹੜੀ ਆਈ ਹੈ।
ਹਾਂ, ਦੇਖੋ, ਜਿਵੇਂ ਅਭਿਮਨਿਊ ਕੋਹਾੜ ਨੇ ਦੱਸਿਆ ਹੈਗਾ ਵੀ ਲਗਭਗ 12:05 ਮਿੰਟ ਤੇ ਮੀਟਿੰਗ ਸਟਾਰਟ ਹੋਈ, ਜਦੋਂ ਕੇਂਦਰ ਦੇ ਤਿੰਨ ਮੰਤਰੀ ਆਏ ਆ ਤੇ ਤਿੰਨ ਪੰਜਾਬ ਦੇ ਮੰਤਰੀ ਸੀਗੇ, ਔਰ ਲਗਭਗ 4 ਵਜੇ ਤੋਂ ਉੱਪਰ ਦਾ ਸਮਾਂ ਉਹਦੇ ਤੇ ਮੀਟਿੰਗ ਤੇ ਡਿਸਕਸ ਹੋਈ ਆ ਤੇ ਇਕੱਲੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਹੀ ਡਿਸਕਸ ਹੋਈ ਹੈਗੀ ਆ। ਤੇ ਅਸੀਂ ਕਿਹਾ ਵੀ ਇਹ ਭਾਰਤ ਸਰਕਾਰ ਦੀ ਇੱਛਾ ਸ਼ਕਤੀ ਦਾ ਸਵਾਲ ਹੈਗਾ ਵੀ ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਵੇ। ਹੁਣ ਇਸ ਗੱਲ ਤੇ ਉਹ ਆ ਗਏ, ਉਹਨਾਂ ਦਾ ਕਹਿਣਾ, ਸਰਕਾਰ ਦਾ ਆਪਣਾ ਮੰਨਣਾ, ਸਾਡਾ ਮੰਨਣਾ ਬਿਲਕੁਲ ਨਹੀਂ ਹੈਗਾ ਵੀ ਅਜਿਹੀ ਗੱਲ ਆ ਵੀ ਜੇ ਇਹ ਕਾਨੂੰਨ ਬਣ ਜਾਂਦਾ ਵਾ ਤੇ ਸਾਨੂੰ ਕੁਝ ਸਮੱਸਿਆਵਾਂ ਆ ਸਕਦੀਆਂ ਨੇ। ਇਹ ਸਰਕਾਰ ਦਾ ਵਿਸ਼ਾ, ਸਾਨੂੰ ਨਹੀਂ ਲੱਗਦਾ ਵੀ ਕੋਈ ਸਮੱਸਿਆ ਆਊਗੀ, ਨਾ ਕਿਸੇ ਨੂੰ ਕੋਈ ਸਮੱਸਿਆ। ਸਗੋਂ ਜਿਹੜੇ ਖਪਤਕਾਰ ਆ, ਜਿਹੜੇ ਮੁੱਲ ਖਰੀਦ ਕੇ ਖਾਂਦੇ ਆ, ਉਹਨਾਂ ਦਾ ਵੀ ਭਲਾ ਹੋਊਗਾ, ਉਹਨੂੰ ਵੀ ਸਸਤੇ, ਠੀਕ ਆ ਜੀ, ਮੁੱਲ ਤੇ ਜਿਹੜੀ ਆ ਉਹ ਅਨਾਜ ਮਿਲੂਗਾ, ਔਰ ਜਿਹੜੇ ਇਹਤੋਂ ਗਾਹਾਂ ਜਿਹੜੇ ਪੈਦਾ ਕਰਦੇ ਉਹਨਾਂ ਨੂੰ ਵੀ ਸਹੀ ਮੁੱਲ ਮਿਲੂਗਾ ਮੰਡੀ ਦੇ ਵਿੱਚ। ਤੋਂ ਉਹਨਾਂ ਨੇ ਆਪਣੇ ਮਸਲੇ ਨੂੰ ਆਪੇ ਹੱਲ ਕਰਨ ਵਾਸਤੇ ਵੀ ਸਾਨੂੰ ਡਿਸਕਸ ਕਰਨੀ ਪੈਣੀ ਹੈ ਗਰੰਟੀ ਕਾਨੂੰਨ ਬਣਾਉਣ ਵਾਸਤੇ, ਇਸ ਕਰਕੇ ਸਾਨੂੰ ਲੰਮਾ ਸਮਾਂ ਦੇ ਦਿਓ। ਭਾਰਤ ਸਰਕਾਰ ਨੇ ਇਹ ਵੀ ਕਿਹਾ ਵੀ ਅਸੀਂ ਗੱਲਬਾਤ ਜਾਰੀ ਰੱਖਣਾ ਚਾਹੁੰਦੇ ਤੁਹਾਡੇ ਨਾਲ। ਤੇ ਕਿਸਾਨ ਆਗੂ ਕਿਉਂ ਕਹਿੰਦੇ ਵੀ ਅਸੀਂ ਜਾਰੀ ਨਹੀਂ ਰੱਖਣਾ ਚਾਹੁੰਦੇ? ਅਸੀਂ ਕਹਿੰਦੇ ਗੱਲਬਾਤ ਨਾਲ ਹੀ ਮਸਲਾ ਹੱਲ ਹੋਣਾ। ਤੇ ਠੀਕ ਹੈ, ਜੇ ਭਾਰਤ ਸਰਕਾਰ ਗੱਲ ਕਰਨਾ ਚਾਹੁੰਦੀ ਤੇ ਅਸੀਂ ਗੱਲ ਕਰਨ ਨੂੰ ਤਿਆਰ ਹੈਗੇ ਆ, ਗੱਲਬਾਤ ਨਾਲ ਮਸਲਿਆਂ ਦਾ ਹੱਲ ਹੋਣਾ ਚਾਹੀਦਾ। ਤੋ ਇਹਦੇ ਤੇ ਗਾਂਹ 4 ਮਈ ਦੀ ਮੀਟਿੰਗ ਆ, ਹੁਣ ਦੇਖਦੇ ਆ ਵੀ ਉਹ ਕਿਹੜੀਆਂ ਚੀਜ਼ਾਂ ਜਿਹੜੀਆਂ ਉਹਨਾਂ ਦੇ ਸਾਹਮਣੇ ਰੁਕਾਵਟ ਆ। ਤੋ ਐਮਐਸਪੀ ਲੀਗਲ ਗਰੰਟੀ ਕਾਨੂੰਨ ਦੇ ਮਸਲੇ ਨੂੰ ਹੱਲ ਕਰਨ ਵਾਸਤੇ ਉਹ 2 ਮਹੀਨਿਆਂ 'ਚ ਕੀ ਪਲਾਨ ਕਰਕੇ ਆਉਂਦੇ ਆ, ਕਿਵੇਂ ਇਸ ਮਸਲੇ ਨੂੰ ਅੱਗੇ ਹੱਲ ਕਰਦੇ ਹੈਗੇ ਆ, ਇਹ ਸਵਾਲ ਇੱਥੇ। ਤੋ ਇਸ ਕਰਕੇ ਇਸ ਗੱਲ ਤੇ ਡਿਸਕਸ਼ਨ ਹੋਈ ਆ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਨਾ ਚਾਹੀਦਾ। ਉਹ ਕਹਿੰਦੇ ਬਣਾਉਣ ਦੇ ਵਿੱਚ ਕੋਈ ਸਮੱਸਿਆਵਾਂ ਆ ਜਾਣੀਆਂ। ਹੁਣ ਅੱਗੇ ਤੋਂ ਗੱਲ ਗਾਂਹ ਵੱਧ ਗਈ, ਤਾਂ ਅਸੀਂ ਕਿਹਾ ਵੀ ਕਰ ਲਓ, ਤੁਹਾਡਾ ਇਸ਼ੂ ਆ, ਸਾਨੂੰ ਤਾਂ ਲੱਗਦਾ ਕੋਈ ਸਮੱਸਿਆ ਨਹੀਂ ਆਉਣੀ। ਤਾਂ ਇਹ ਕੁੱਲ ਮਿਲਾ ਕੇ ਚਰਚਾ ਇਹ ਰਹੀ ਆ। ਜਿਹੜਾ ਕੌਮਾਂਤਰੀ ਪੱਧਰ ਤੇ ਅਮਰੀਕਾ ਨਾਲ ਸਮਝੌਤਾ ਹੋਣ ਜਾ ਰਿਹਾ, ਜਿਹੜਾ ਮੀਡੀਆ ਦੀਆਂ ਕਨਸੋਹਾਂ ਨੇ, ਪੱਕਾ ਤਾਂ ਕੋਈ ਨਹੀਂ, ਉਹ ਤੇ ਪਿਊਸ਼ ਗੋਇਲ ਨੇ ਕਿਹਾ ਵੀ ਤੁਸੀਂ ਅਫਵਾਹਾਂ ਤੇ ਧਿਆਨ ਬਿਲਕੁਲ ਨਾ ਕਰੋ। ਠੀਕ ਹੈ ਜੀ। ਚਲੋ, ਉਹਨਾਂ ਦਾ ਕਹਿਣਾ ਵੀ ਇਸ ਕਿਸਮ ਦਾ ਕੋਈ ਸਮਝੌਤਾ ਭਾਰਤ ਸਰਕਾਰ ਕਰਨ ਨਹੀਂ ਜਾ ਰਹੀ। ਇਹ ਗੱਲ ਤਾਂ ਖੇਤੀਬਾੜੀ ਮੰਤਰੀ ਨੇ ਵੀ ਕਹਿ ਦਿੱਤੀ। ਠੀਕ ਹੈ, ਉਹ ਕੀ ਹੁੰਦਾ ਕੀ ਨਹੀਂ ਹੁੰਦਾ, ਪਰ ਅਸੀਂ ਇਹ ਮੁੱਦਾ ਵੀ ਚੱਕਿਆ ਵੀ ਜੇ ਬਾਹਰੋਂ ਜੇ ਖੇਤੀ ਸੈਕਟਰ ਦੀਆਂ ਸਾਡੀਆਂ ਫਸਲਾਂ ਆ ਕੇ ਦੇਸ਼ ਦੀ ਮੰਡੀ ਵਿੱਚ ਡੰਪ ਹੋ ਗਈਆਂ ਜਾਂ ਡੇਅਰੀ ਦੇ ਉਤਪਾਦ ਆ ਕੇ ਡੰਪ ਹੋ ਗਏ, ਤਾਂ ਫਿਰ ਸਾਡਾ ਕਿਸਾਨ ਖਤਮ ਹੋ ਜਾਊਗਾ, ਇਹ 'ਚ ਕੋਈ ਰੌਲਾ ਨਹੀਂ ਹੈਗਾ। ਚਲੋ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਹੈਗੀ ਆ ਜੋ ਅਸੀਂ ਕਿਹਾ। ਤੋ ਇਹ ਮੀਟਿੰਗ ਦਾ ਵਿਸ਼ਾ ਸੀਗਾ। ਕਾਕਾ ਸਿੰਘ ਕੋਟਲਾ ਜੋ ਕੁਝ ਅੱਜ ਘਟਿਆ ਬਾਰਡਰਾਂ ਤੇ, ਉਹਦੇ ਬਾਰੇ ਗੱਲ ਕਰ ਲੈਣਗੇ। ਆ ਜਾ ਮਨਜੀਤ।
काका सिंह, आप इधर हो जाओ।
ਦੇਖੋ, ਕੱਲ ਤੋਂ ਸ਼ਾਮ ਤੱਕ ਇਹ ਚਰਚਾ ਹੋ ਰਹੀ ਸੀ ਪੂਰੀ ਕਿ ਸ਼ੰਭੂ ਖਨੌਰੀ ਫੋਰਸ ਵਧਾਤੀ ਹੈ, ਕਿਸੇ ਵੇਲੇ ਵੀ ਮੋਰਚਾ ਚੱਕਿਆ ਜਾ ਸਕਦਾ ਹੈ, ਕਿਸਾਨ ਆਗੂਆਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਇਧਰੋਂ ਜਾਂਦਿਆਂ ਨੂੰ ਚੱਕਿਆ ਜਾ ਸਕਦਾ। ਬੜੀ ਗੱਲ ਇਹ ਪੰਜਾਬ ਸਰਕਾਰ ਕੋਲੇ ਅਸੀਂ ਗੱਲ ਰੱਖੀ, ਬਾਅਦ ਚ ਉਹਨਾਂ ਨੂੰ ਬੁਲਾਇਆ ਵੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਪੰਜਾਬ ਸਰਕਾਰ ਨੇ ਕਿਹਾ ਬਈ ਮੋਰਚੇ ਸੰਬੰਧੀ ਸਾਡੀ ਕੋਈ ਮਸਲਾ ਨਹੀਂ, ਬਈ ਅਸੀਂ ਉੱਥੇ ਜਿਹੜੀ ਫੋਰਸ ਲਾਈ ਹੈ। ਅਸੀਂ ਆਖਿਆ ਵੀ ਸਪਸ਼ਟ ਕਰੋ, ਤੁਸੀਂ ਮੋਰਚੇ ਨੂੰ ਚੁਕਾਉਣ ਵਾਲੀਆਂ ਜਿਹੜੀਆਂ ਹਵਾਵਾਂ ਚੱਲ ਰਹੀਆਂ, ਜਿਹੜੀਆਂ ਬੱਸਾਂ ਦਾ ਇੰਤਜ਼ਾਮ ਕਰ ਰਹੇ ਹੋ, ਟਰੱਕਾਂ ਦਾ ਇੰਤਜ਼ਾਮ ਕਰ ਰਹੇ ਹੋ, ਸ਼ਹਿਰਾਂ 'ਚ ਜਾ ਰਹੇ ਹੋ, ਟਰੈਕਟਰ ਵਰਤ ਰਹੇ ਹੋ, ਕਾਹਦੇ ਵਾਸਤੇ ਵਰਤਦੇ ਹੋ? ਪਰ ਜਦੋਂ ਇਹ ਚਰਚਾ ਹੋਈ, ਨਾਲ ਦੀ ਨਾਲ ਇਹ ਥੱਲਿਓਂ ਜਿਹੜੇ ਸਾਡੇ ਵਰਕਰ, ਜਿਹੜੇ ਲੋਕ ਮੋਰਚਾ ਨਾਲ ਜੁੜੇ ਹੋਏ ਨੇ, ਲੰਮਾ ਸਮਾਂ ਹੋ ਗਿਆ, ਤਾਂ ਅੱਜ ਪੂਰੇ ਸ਼ੰਭੂ ਖਨੌਰੀ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਪਹੁੰਚ ਗਏ ਆ। ਮੈਨੂੰ ਇਹ ਲੱਗਦਾ ਹੈ ਕਿ ਇਹਨਾਂ ਦਾ ਰਵੱਈਆ ਤਾਂ ਇਹਨਾਂ ਨੂੰ ਪਲਟਣਾ ਪਿਆ, ਤੇ ਜਦੋਂ ਕਿਸਾਨ ਮੋਰਚਿਆਂ ਵੱਲ ਸ਼ੁਰੂ ਹੋਏ ਨੇ ਤਾਂ ਉਹ ਸਪਸ਼ਟ ਕਰਿਆ ਵੀ ਅਸੀਂ ਤਾਂ ਜਿਹੜਾ ਨਸ਼ਿਆਂ ਤੇ ਹੈ, ਸਾਡਾ ਨਸ਼ਿਆਂ ਤੇ ਮੁਹਿੰਮ ਚੱਲ ਰਹੀ ਹੈ। ਅਸੀਂ ਆਖਿਆ ਵੀ ਇਹ ਕੀ ਰੌਲਾ ਹੈ? ਇਹ ਤਾਂ ਪੂਰੇ ਭਾਰਤ ਦੇ ਕਿਸਾਨ ਵੀ ਚਾਹੁੰਦੇ ਨੇ, ਮਜ਼ਦੂਰ ਵੀ ਚਾਹੁੰਦੇ ਨੇ, ਮੁਲਾਜ਼ਮ ਵੀ ਚਾਹੁੰਦੇ ਨੇ, ਤਾਂ ਸਾਡੇ ਪੰਜਾਬ ਵਾਲੇ ਵੀ ਚਾਹੁੰਦੇ ਆ। ਇਹ ਤਾਂ ਦੇਰ ਹੋਇਆ, ਇਹ ਤਾਂ ਤੁਸੀਂ ਵਾਅਦਾ ਕਰਕੇ ਸਰਕਾਰ ਬਣਾਈ ਸੀ, ਹੁਣ ਨੂੰ ਖਤਮ ਹੋਣਾ ਚਾਹੀਦਾ ਸੀ। ਤਾਂ ਉਹ ਇਸ਼ੂ ਜਿਹੜੀ ਮੋਰਚਾ ਸੰਬੰਧੀ ਮੈਨੂੰ ਲੱਗਦਾ ਕਿ ਲੋਕਾਂ ਦੀ ਇੰਨੀ ਨਜ਼ਰਾਂ ਹੈ ਕਿ ਉਹ ਪਿੱਛੇ ਹਟਣਾ ਪਿਆ। ਤਾਂ ਮੋਰਚੇ ਚੜ੍ਹਦੀ ਕਲਾ ਦੇ ਵਿੱਚ ਨੇ। ਅਸੀਂ ਇੱਥੋਂ ਦੋਨੇ ਫੋਰਮ, ਪਹਿਲਾਂ ਸ਼ੰਭੂ ਜਾਵਾਂਗੇ, ਡੱਲੇਵਾਲ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਕਿ ਸ਼ੰਭੂ ਹੋ ਕੇ ਫੇਰ ਖਨੌਰੀ ਜਾਵਾਂਗੇ। ਤਾਂ ਇਹ ਜਿਹੜੀਆਂ ਲੋਕਾਂ ਨੇ ਥੋੜੀ ਜਿਹੀ ਗਿਣਤੀ ਦੇ ਵਿੱਚ ਜੋ ਇਧਰੋਂ ਸਰਕਾਰ ਨੇ ਹਮਲਾ ਕਰਨ ਲੱਗਿਆ ਤਾਂ ਉਹਦੇ ਮੋਰਚਿਆਂ ਵੱਲ ਵਧੇ ਨੇ। ਮੈਂ ਕਹਿੰਦਾ ਲੋਕਾਂ ਦੀ ਜਿਹੜੀ ਰਵੱਈਆ ਤੇ ਲੋਕਾਂ ਦਾ ਜਿਹੜਾ ਗੁੱਸਾ ਹੈ, ਉਹ ਤੋਂ ਭਾਫਿਆ ਹੋਣਾ ਸਰਕਾਰ ਪਿੱਛੇ ਹਟੀ ਆ।
ਮਤਲਬ ਤੁਹਾਡੇ ਕਹਿਣ ਦਾ ਭਾਵ ਵੀ ਸਪਸ਼ਟ ਸੀ ਵੀ ਮੋਰਚੇ ਦੇ ਉੱਤੇ ਉਹਨਾਂ ਨੇ ਅਟੈਕ ਕਰਨਾ ਹੈ।
एक बार बस सवाल जवाब भाई जी,
ਹਾਂ,
ਆ ਸਪਸ਼ਟ ਜਿਹੜੀ ਹੈ ਥੱਲੇ ਆ
तो बाद में सवाल जवाब।
ਆਇਆ ਨਹੀਂ ਮਾਈਕ।
ਰਹੀ ਸੀ।